ਬਈ ਸਿਆਣੇ ਕਹਿੰਦੇ ਆ ਵੀ ਰੱਬ ਦੇ ਘਰ ਦੇਰ ਆ ਪਰ ਅੰਧੇਰ ਨਹੀਂ। ਆਹ ਵੀਡੀਓ ਵਿੱਚ ਜਿਹੜਾ ਤੁਸੀਂ ਪਰਿਵਾਰ ਵੇਖ ਰਹੇ ਹੋ ਨਾ, ਇਹ ਪਰਿਵਾਰ ਦੇ ਕਈ ਸਾਲ ਦੇਖ ਲਓ ਘਰ ਵਿੱਚ ਬੱਚਾ ਨਹੀਂ ਹੋਇਆ ਸੀ, ਤੇ ਰੱਬ ਦੀ ਜਦੋਂ ਮਿਹਰ ਹੋਈ ਤੇ ਵੇਖ ਲਓ ਘਰ ਦੇ ਵਿੱਚ ਇੱਕ ਨਹੀਂ, ਦੋ ਨਹੀਂ, ਚਾਰ ਪੁੱਤਰ ਤੇ ਦੋ ਧੀਆਂ ਨੇ ਜਨਮ ਲਿਆ। ਤੇ ਵੇਖ ਲਓ ਪਰਿਵਾਰ ਦੀ ਖੁਸ਼ੀ। ਜਿਨ੍ਹਾਂ ਨੂੰ ਬਾਈ ਰੱਬ ਤੇ ਵਿਸ਼ਵਾਸ ਹੁੰਦਾ ਨਾ, ਰੱਬ ਇੱਕ ਨਾ ਇੱਕ ਦਿਨ ਉਹਨਾਂ ਦੀ ਮੁਰਾਦ ਪੂਰੀ ਜ਼ਰੂਰ ਕਰਦਾ। ਤੇ ਆਹ ਪਰਿਵਾਰ ਦੀ ਵੀ ਦੇਖ ਲਓ ਕਿੱਡੀ ਮੁਰਾਦ ਪੂਰੀ ਕਰਤੀ। ਰੱਬ ਤੋਂ ਇੱਕ ਬੱਚਾ ਮੰਗਿਆ ਸੀ ਤੇ ਰੱਬ ਨੇ ਛੇ ਬੱਚੇ ਝੋਲੀ ਪਾਤੇ। ਤਾਂ ਹੀ ਕਹਿੰਦੇ ਆ ਵੀ ਰੱਬ ਤੇ ਵਿਸ਼ਵਾਸ ਰੱਖਣਾ ਚਾਹੀਦਾ, ਕਿਉਂਕਿ ਜਿਨ੍ਹਾਂ ਨੂੰ ਰੱਬ ਤੇ ਵਿਸ਼ਵਾਸ ਹੁੰਦਾ ਨਾ, ਰੱਬ ਉਹਨਾਂ ਦੀ ਇੱਕ ਨਾ ਇੱਕ ਦਿਨ ਮੁਰਾਦ ਜ਼ਰੂਰ ਪੂਰੀ ਕਰਦਾ। ਤੇ ਦੋਸਤੋ, ਆਹ ਵੀਡੀਓ ਉਹਨਾਂ ਨੂੰ ਜ਼ਰੂਰ ਭੇਜਿਓ ਜਿਨ੍ਹਾਂ ਕੋਲ ਬੱਚਾ ਨਹੀਂ ਤੇ ਉਹਨਾਂ ਨੂੰ ਰੱਬ ਤੇ ਵਿਸ਼ਵਾਸ ਹੈ। ਉਹਨਾਂ ਨੂੰ ਵੀ ਦੱਸੋ ਵੀ ਇੱਕ ਦਿਨ ਬਾਰ-ਬਾਰੀ ਤੁਹਾਡੀ ਵੀ ਆਉਣੀ ਹੈ, ਰੱਬ ਨੇ ਤੁਹਾਡੀ ਵੀ ਜ਼ਰੂਰ ਝੋਲੀ ਭਰਨੀ ਹੈ। ਬਸ ਰੱਬ ਤੇ ਵਿਸ਼ਵਾਸ ਰੱਖਿਓ। ਤੇ ਸਾਰੇ ਜਾਣੇ ਇਸ ਪਰਿਵਾਰ ਨੂੰ ਮੁਬਾਰਕਾਂ ਜ਼ਰੂਰ ਦੇ ਕੇ ਜਾਇਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।